दुआ कलाकार है हॉली हॉली हाँ, हाँ।, हाँ। तू भी कौन है मैं हट जा आजा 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 पहला था, था ना वो बबला काम जी लेके वो चब्बे कर वो ना मुंह छोटा होंगा सब तो पहला ਤਾੜੀਆਂ ਮਾਰ ਦਿਓ ਜੀ ਖਾਨ ਭਾਈ ਲਈ ਗੈਰੀ ਸੰਧੂ ਭਾਈ ਲਈ ਵੀ ਤਾੜੀਆਂ ਮਾਰ ਦਿਓ ਜ਼ੋਰਦਾਰ ਭਾਈ ਬਹੁਤ ਦਿਲ ਦੇ ਸਾਫ ਆ ਯਾਰ ਮੈਂ ਪਰ ਮੇਰ ਨੂੰ ਕਦੀ ਮੌਕਾ ਨਹੀਂ ਮਿਲਿਆ ਰਸ਼ ਬਹੁਤ ਹੁੰਦਾ ਸੀ ਭਾਈ ਨੂੰ ਕੋਤਰ ਵੀ ਮੈਂ ਕਈ ਵਾਰੀ ਆਇਆ ਤੁਹਾਡੇ ਪ੍ਰੋਗਰਾਮਾਂ ਤੇ ਪਰ ਮੈਨੂੰ ਕਦੀ ਮੌਕਾ ਨਹੀਂ ਮਿਲਿਆ ਕਦੀ ਬੌਂਸਰਾਂ ਨੇ ਮੋੜਦਾ ਭਾਈ ਨਾ ਨੂੰ ਮੱਕਦੇ ਕੁੱਟਾਣਾ ਬੌਂਸਰਾਂ ਨੂੰ ਨਹੀਂ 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 ਉਹ ਇਸ ਕਰਕੇ ਮੋੜਦੇ ਸੀ ਆਪ ਬੌਂਸਰ ਲੱਗਦਾ ਹੈ ਅੱਖੀਆਂ ਨੂੰ جگ ਰਤੇ ਦੇਗੀ ਹੋ ਖੁਸ਼ੀਆਂ ਮੇਰੀਆਂ ਨਾ ਲਿਹੀ ਲੇਗੀ ਅੱਖੀਆਂ ਨੂੰ جگ ਰਤੇ ਦੇਗੀ ਹੋ ਖੁਸ਼ੀਆਂ ਮੇਰੀਆਂ ਨਾ ਲਿਹੀ ਲੇਗੀ ਡਾਲਰ ਗਿਣਦੀਏ ਤੇ ਮੈਂ ਤਾਰੇ ਦਿਨ ਦਿਆਂ ਹਾ ਹਾ ਵਾਹ ਕੀ ਬਾਤ ਯਰ ਨੇ ਪਕੇ ਤੋੜ ਗਈ ਫੜਾ ਗਈ ਲਾ ਕੇ ਗੁੱਠੀਆਂ ਹੁਣ ਸਭ ਗੱਲਾਂ ਪੈ ਗਈਆਂ ਤੇਰੀਆਂ ਤਾਂ ਚੁੱਠੀਆਂ ਉਹ ਵਾਦੇ ਫੁਕੇ ਨਿਕਲੇ ਸਿਸਹਾ ਖਾ ਕੇ ਕਰਦੀ ਉਹ ਵਾਦੇ ਫੁਕੇ ਨਿਕਲੇ ਸਿਸਹਾ ਖਾ ਕੇ ਕਰਦੀ ਉਹ ਗੱਲਾਂ ਕਿੱਥੇ ਰਹਿ ਗਈਆਂ ਮੀਹ ਦੇਣੀਆਂ ਸੀ ਕਰਦੀ

ਰੋ ਪਿਆਰੀ ਨੇ ਮੈਂ ਬੜਾ ਚੇਤੇ ਕਰਦਾ ਤੇ ਉਹ ਨਹੀਂ ਉਹ ਕਰਦੀ ਮੈਂ ਬੜਾ ਚੇਤੇ ਕਰਦਾ ਤੇ ਉਹ ਨਹੀਂ ਉਹ ਕਰਦੀ ਉਹ ਗੱਲਾਂ ਕਿਤੇ ਰਹਿ ਗਈਆਂ 니 ਜਿਹੜੀਆਂ ਸੀ ਕਰਦੀ ਹੋ ਇਹ ਨੋਟ ਬਹੁਤ ਔਖੇ ਆ ਜਿਹੜੇ ਇਹਨੇ ਲਾਇਆ ਭਰਾ ਦੇ ਚੰਗੇ ਚੰਗੇ ਬੰਦੇ ਦੇ ਲੇਦਾ ਨਿਕਲ ਜਾਂਦੀਆਂ ਕਾਇ ਰਿਆਜ ਕਰਿਆ ਕਰ ਚੰਗਾ ਸੈਕਟਰ ਨਹੀਂ ਪੀਣੀ ਸੈਕਟਰ ਨਹੀਂ ਪੀਣੀ ਬੋਲਦੀ ਏ ਗੱਲ ਤੇਰੇ ਦੀ ਜਿਹ ਖਨ ਪ੍ਰਾ ਇਹਦਨ ਦਾ ਆਪਣੇ ਪੰਜਾਬ ਦਾ ਨਾਸਰ ਚਨੋਟੀ ਆ ਨਾਸਰ ਚਨੋਟੀ ਮੈਨੂੰ ਤਾਂ ਇਹ ਚੋਟੀ ਲੱਗਦਾ ਲਵ ਯੂ ਬ੍ਰਦਰ ਕੀ ਨਾਮ ਤੇਰਾ ਸ਼ੇਰਾ ਬਾਕੀ ਸ਼ੇਰੇ ਵਰਗਾ ਭਰਾਵਾ ਹਉ ਦੇਖ ਲਾ ਉਹ ਭੜੇ ਆ ਬੰਦੇ ਉਹ ਬੰਦੇ ਬਹੁਤ ਭੜੇ ਆ ਉਹ ਦੇ ਉਹ ਵੀ ਗੌਣ ਨੂੰ ਕਹਿੰਦਾ ਉਹ ਵੀ ਗੌਣ ਨੂੰ ਕਹਿੰਦਾ ਬੋੜਾ ਕਬਾ ਸੁਬਾ ਮੇਰੇ ਪਿਆਰ ਕਰਦਾ ਓਏ ਨਹੀਂ ਨਹੀਂ ਹੋ ਰਾਂ ਹੋ ਰਾਂ ਲਿਆ ਅਜਕ ਬੋਲ ਚਾਰੀ ਕਹਿਣਿਆ ਜੇ ਤੂੰ ਬਾਅਦ ਚ ਕੁਝ ਮੈਿਕ ਚ ਗਲਤ ਬੋਲਿਆ ਤੂੰ ਗਲਤ ਬੋਲ ਦੇਣਾ ਫਿਰ ਦੇਖ ਲਾ ਹਾਂ ਉਨੇ ਗਾਉਣਾ ਹੀ ਆ ਕੋਈ ਧੰਨਵਾਦ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ ਸਭ ਤੋਂ ਪਹਿਲਾਂ ਤਾਂ ਭਾਜੀ ਜੀ ਖਾਣਾ ਵਾਸਤੇ ਆ ਗਾਉਣਾ ਹਾਂ ਜੇਸੂ बणिया रवां नू कौन पुछे जे चिड़ियां सन तेूकाल पुछे जे बसि वरी चल मा के अवां नू तारी मारू ও চমা মে মহি রুচি চুরো চুর নাম চাচিয়া মামা মামাও নে চাই মামা মামা ਸਪਰਾਵਾਂ ਵਾਲਾ ਤਾਂ ਇਹੋ ਅਰਦਾਸਾ ਕਰਦਾ ਏ ਮਾਂ ਮਰੇ ਨਾ ਕਿਸੇ ਦੀ ਬੱਚਿਆਂ ਨਾ ਮਾਂ ਦੇ ਬਚੋਂ ਸਰਦਾ ਏ ਜਿਸ ਦਾ ਜਮਾ ਦਾ ਸਿੱਧਿਓ ਸੁਨੀਆਂ ਤਾਵਾ ਹੁੰਦਿਆ ਨੇ ਲੱਖ ਹੋਵਨ ਚਾਚੀਆਂ ਕਈਆਂ ਮਾਵਾ ਮਾਵਾ ਹੁੰਦਿਆ ਨੇ ਲੱਖ ਹੋਵਨ ਚਾਚੀਆਂ ਕਈਆਂ ਮਾਵਾ ਮਾਵਾ ਹੁੰਦਿਆ ਨੇ ਓ ਤੜੀ ਮਾਰਦੋ ਤੋਕੇ ਇਹ ਮੈਂ ਦਰਬਾਰੀ ਕਹਿ ਕੇ ਇੱਥੇ ਬਣਾ ਮੈਨੂੰ ਨਾ ਵੀ ਟਾਈਮ ਮਿਲੇ ਮੇਰੇ ਸਾਈਨੇ ਨੂੰ ਲਵਾਜ ਦੇਣਾ ਇਹ ਜੀਖਣ ਭਾਜੀ ਦਾ ਬਹੁਤ ਧੰਨਵਾਦ ਕਰਦੇ ਆ ਕਿ ਜਿਹੜੇ ਆਪਣੇ ਟਾਈਮ ਦੇ ਵਿੱਚੋਂ ਸਾਰੇ ਕਲਾਕਾਰਾਂ ਦੀ ਕਦਰ ਕਰਦੇ ਪਛਾਹੇ ਕੋਈ ਕਲਾਕਾਰ ਵੱਡਾ ਛੋਟਾ ਨਹੀਂ ਹੁੰਦਾ ਸਾਰੇ ਦਰਬਾਰੇ ਤੇ ਕੁੱਤੇ ਹੁੰਦੇ ਆ ਕਹਿੰਦੇ ਮੰਗ ਮੰਗਦਿਆ ਜੋ ਕੁਝ ਮੰਗਣਾ ਏ ਮੰਗ ਮੰਗਦਿਆ ਜੋ ਕੁਝ ਮੰਗਿਲਾ ਏ ਮੇਰਾ ਭਲੀ ਹਰ ਇਛਾ ਦੇਵੇ ਮਾਗੀ ਮਾਗੀ ਤੇ ਆ ਜੋ ਕੁਝ ਮੰਗਣਾ ਹੈ ਮੇਰਾ ਭਲੀ ਹਰ ਸ਼ੈ ਦੇਵੇ ਉਹ ਇਹ ਤੇ ਭੁੱਖਿਆਂ ਨੂੰ ਵੀ ਲੰਗਰ ਦਈ ਜਾਂਦਾ ਪਿਆਸਿਆਂ ਨੂੰ ਵੀ ਪਾਣੀ ਦੇ ਦੇ ਬੋਲੀਏ ਸੱਚੇ ਤੇ ਰਬਾਰ ਕੀ ਅਨੰਤ ਕੌਰ ਮਾਤਾ ਜੀ ਉੱਗੀ ਤੋਂ ਆਏ ਨੇ ਉਹਨਾਂ ਨੂੰ ਬੇਨਤੀ ਆ ਕਿ ਜੇ ਆਵਾਜ਼ ਸੁਣਦੇ ਨੇ ਤਾਂ ਉੱਗੀ ਤੋਂ ਜਿਹੜਾ ਆਟੋ ਆਇਆ ਤੇ ਆਟੋ ਲੱਗ ਗਿਆ ਅਨੰਤ ਕੌਰ ਜੀ ਪਹੁੰਚ ਜਾਣ ਆ ਨਹੀਂ ਯਾਰ ਦੂਜੇ ਕਲਾ ਆ ਮਾਈਕ ਲਵ ਯੂ ਦੂਜੇ ਕੜ ਆ ਮਾਈਕ ਲਵ ਯੂ ਬ੍ਰਦਰ ਲਵ ਯੂ ਟੁੱਟਣੇ ਹੀ ਸੀ ਅਰਮਾਨ ਫਤਿਹ ਹੋਦਾ ਕੁਛ ਦਿਨ ਸੀ ਨਾ ਪਹਿਲੇ ਤਰ੍ਹਾਂ ਲੱਗ ਮਹਿਮਾਨ ਫਤਿਹ ਦੁਸ਼ਮਣ ਸੀ ਜਾ ਉਹਦੀ ਜਾਨ ਫਤਿਹ ਉਹਨੇ ਸਾਬਿਤ ਕਰ ਦਿੱਤਾ ਉਹ ਸਾਡੇ ਅਪਰਾਧ ਉਸ ਕੀ ਉਡਣਾ ਗੀ ਦੂਰ ਕਿਤੇ ਆਲਣਾ ਬਣਾ ਕੇ ਹੋ ਬੱਟਿਆ ਸ਼ਿਕਾਰੀਆ ਨੇ ਮੋਲਿਆ ਬੱਟਿਆ ਸ਼ਿਕਾਰੀਆ ਨੇ ਮੋਲਿਆ ਬੱਟਿਆ ਸ਼ਿਕਾਰੀਆ ਨੇ ਮੋਲਿਆ ਨੀ ਤੈਨੂੰ ਮੋਤੀਆਂ ਦੀ ਛੋਗ ਚੁਗਾ ਕੇ ਐਦਾਂ ਨਾ ਕਰਿਆ ਕਰੋ ਫਿਰ ਦਿਲ ਦੁਖੀ ਹੁੰਦਾ ਯਾਰ 8 9 ਜਾਣੇ ਆ ਕਮੇਟੀ ਵਾਲੇ ਕੁੱਟਣਗੇ ਤੁੰਨੂੰ ਨਹੀਂ ਮੈਨੂੰ ਐ ਨਾ ਕਰ ਅਗਲੀ ਵਾਰ ਸਹੀ ਇਸ ਤਿਹੜਾ ਦੌਰ ਮੁੱਕ ਜਾਣਾ ਚੱਲੀ ਜਾਣਾ ਦਾ ਕੰਮ ਆਹ ਬਾਈ ਹੋ ਸਾਨੂੰ ਚਾਹਦੀਆਂ ਦਬਾਉਣਾ ਸੋਚਾਂ ਬਾਉਣੀ ਆ ਸਰਜੀਤ ਭਾਜੀ ਇੱਥੇ ਜਿੰਨੇ ਮੂੰਨੇ ਗੱਲਾਂ ਵੀ ਨੇ ਓਨੀਆਂ ਓਏ ਆ ਜਾ ਬਾਗੀ